ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਸਿੱਧੂ ਕਾਰ ਬਾਜ਼ਾਰ ਪੇਜ ਦੇ ਉੱਤੇ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਮਿੱਤਰੋ, ਅੱਜ ਨਵਾਂ ਸਟਾਕ ਪਹੁੰਚ ਚੁੱਕਿਆ ਆਪਣੇ ਕਾਰ ਬਾਜ਼ਾਰ ਦੇ ਉੱਤੇ ਤੇ ਚਾਰ ਕਾਰਾਂ ਪਹੁੰਚੇ ਨੇ ਜੀ ਆਪਣੇ ਕੋਲੇ। ਤੁਹਾਨੂੰ ਦਿੰਨੇ ਆ ਕਾਰ ਦੀ ਡਿਟੇਲ। ਕਾਰਾਂ ਬਹੁਤ ਘੈਂਟ ਨੇਗੀਆਂ।
और शुरू करते हैं बिना किसी बकचोदी के।
ਸਭ ਤੋਂ ਪਹਿਲੀ ਕਾਰ ਆ ਗਈ ਜੀ ਆਪਣੇ ਕੋਲੇ ਆਲਟੋ ਦੋ ਹਜ਼ਾਰ ਬਾਰਾਂ ਮਾਡਲ ਦੇ ਵਿੱਚ, ਦਿੱਲੀ ਨੰਬਰ ਦੀ ਕਾਰ ਆ ਜੀ ਤੇ ਫਸਟ ਓਨਰ ਦੀ ਕਾਰ ਆ ਗਈ। ਕਾਰ ਦੀ ਕੰਡੀਸ਼ਨ ਚੈੱਕ ਕਰੋ ਚਾਰੇ ਪਾਸਿਓਂ, ਬਿਲਕੁਲ ਹੀ ਨਵੀਂ ਕਾਰ ਪਈ ਹੈ, ਕਿਧਰੇ ਕਾਰ ਦੇ ਵਿੱਚ ਕੋਈ ਦਿੱਕਤ ਨਹੀਂ, ਸਾਰੇ ਸ਼ੀਸ਼ੇ ਕਾਰ ਦੇ ਨਾਲ ਦੇ ਨੇਗੇ। ਐਲ ਐਕਸ ਆਈ ਵੇਰੀਐਂਟ ਦੇ ਵਿੱਚ ਆ ਜੀ, ਸਾਰੀ ਵਾਂਗੂ ਹੀ ਕਾਰ ਜੈਨੂਅਨ ਪਈ ਹੈਗੀ ਤੇ ਕਾਰ ਦੇ ਵਿੱਚ ਟਾਇਰਾਂ ਦੀ ਕੰਡੀਸ਼ਨ ਸੱਤਰ ਤੋਂ ਅੱਸੀ ਪੈਸੇ ਪਈ ਹੈਗੀ। ਸੀਟ ਤੇ ਟਾਇਰ ਲੱਗੇ ਹੋਏ ਨੇ ਵਧੀਆ ਕੁਆਲਿਟੀ ਦੇ। ਅੰਦਰੋਂ ਤੁਹਾਨੂੰ ਇੰਟੀਰੀਅਰ ਚੈੱਕ ਕਰਾ ਦਈਏ ਕਾਰ ਦਾ। ਇੰਟੀਰੀਅਰ ਵਾਈਜ਼ ਵੀ ਕਾਰ ਬਿਲਕੁਲ ਹੀ ਨਵੀਂ ਪਈ ਹੈਗੀ। ਲਓ ਜੀ, ਇੱਕ ਵਾਰੀ ਇੰਟੀਰੀਅਰ ਚੈੱਕ ਕਰੋ ਕਾਰ ਦਾ, ਬਿਲਕੁਲ ਨਵਾਂ ਇੰਟੀਰੀਅਰ ਹੈਗਾ, ਨਵੇਂ ਸੀਟ ਕਵਰ ਨੇ ਕਾਰ ਦੇ ਵਿੱਚ, ਏਸੀ ਹੀਟਰ ਕਾਰ ਦਾ ਸਭ ਕੁਝ ਵਰਕਿੰਗ ਆ ਤੇ ਕਾਰ ਸਿਰਫ ਚੁਰਾਨਵੇਂ ਹਜ਼ਾਰ ਚੱਲੀ ਆ, ਉਹ ਵੀ ਏਜੰਸੀ ਦੇ ਰਿਕਾਰਡ। ਦੋ ਹਜ਼ਾਰ ਬਾਰਾਂ ਮਾਡਲ ਫਸਟ ਓਨਰ ਦੀ ਕਾਰ ਆ ਜੀ। ਇਹ ਕਾਰ ਦਾ ਰੇਟ ਰਹਿਣ ਵਾਲਾ ਸਿਰਫ ਔਰ ਸਿਰਫ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ, ਦੋ ਹਜ਼ਾਰ ਬਾਰਾਂ ਮਾਡਲ L X I variant. ਇੱਕ ਵਾਰੀ ਕਾਰ ਦੀ ਡੱਗੀ ਦੀ ਕੰਡੀਸ਼ਨ ਚੈੱਕ ਕਰੋ, ਡੱਗੀ ਵੀ ਗੱਡੀ ਦੀ ਬਿਲਕੁਲ ਹੀ ਨਵੀਂ ਪਈ ਹੈਗੀ। ਚਲੋ ਜੀ ਚੈੱਕ ਕਰੋ, ਨਵੀਂ ਸਟਿੱਪਣੀ ਪਈ ਹੈ ਕਾਰ ਦੇ ਵਿੱਚ, ਡੱਗੀ ਵਧੀਆ ਪਈ ਹੈ, ਕਿਧਰੇ ਕਾਰ ਦੇ ਵਿੱਚ ਕੋਈ ਗਿਲਾਵਟ ਨਹੀਂ, ਸਾਰੇ ਪਾਸਿਓਂ ਹੀ ਕਾਰ ਬਿਲਕੁਲ ਹੀ ਨਵੀਂ ਪਈ ਹੈ। ਇਹ ਸਾਡੇ ਵੱਲੋਂ ਤੋਹਫਾ ਕਸਟਮਰ ਨੂੰ। ਜਿਹੜੇ ਵੀਰ ਕਹਿੰਦੇ ਸਾਨੂੰ ਘੱਟ ਖਰਚੇ ਦੇ ਵਿੱਚ ਬਹੁਤ ਸੋਹਣੀ ਕਾਰ ਚਾਹੀਦੀ ਹੈ, ਚੱਕ ਲਓ ਕਾਰ, ਇਹੋ ਜਿਹੀ ਕਾਰ ਬਹੁਤ ਘੱਟ ਹੀ ਆਉਂਦੀਆਂ ਨੇ ਸਾਡੇ ਕੋਲ। ਲਓ ਜੀ, ਇੰਜਨ ਚੈੱਕ ਕਰੋ ਕਾਰ ਦਾ, ਬਿਲਕੁਲ ਹੀ ਨਵਾਂ ਇੰਜਨ ਪਿਆ ਗਾ, ਕੋਈ ਦਿੱਕਤ ਨਹੀਂ ਕਾਰ ਦੇ ਵਿੱਚ, ਬੈਟਰੀ ਵੀ ਗੱਡੀ ਦੇ ਵਿੱਚ ਬਿਲਕੁਲ ਨਵੀਂ ਪਈ ਹੈਗੀ। ਉਸ ਤੋਂ ਅਗਲੀ ਕਾਰ ਆ ਗਈ ਜੀ ਹੋਂਡਾ ਅਮੇਜ਼, ਐਵਰੇਜ ਦੀ ਰਾਣੀ। ਜਿਹੜੇ ਭਰਾ ਕਹਿੰਦੇ ਨੇ ਸਾਨੂੰ ਘਰ ਰੱਖਣ ਲਈ ਸਭ ਤੋਂ ਵਧੀਆ ਕਾਰ ਚਾਹੀਦੀ ਹੈ ਘੱਟ ਖਰਚੇ ਦੇ ਵਿੱਚ, ਆਹ ਕਾਰ ਸਭ ਤੋਂ ਬੈਸਟ ਆ ਜੀ। ਕਾਰ ਦੀ ਐਵਰੇਜ ਚੌਵੀ ਤੋਂ ਪੱਚੀ ਦੀ ਆ। ਬਾਕੀ ਕੰਡੀਸ਼ਨ ਚੈੱਕ ਕਰੋ ਕਾਰ ਦੀ, ਬਿਲਕੁਲ ਹੀ ਨਵੀਂ ਕਾਰ ਪਈ ਹੈ, ਕੋਈ ਦਿੱਕਤ ਨਹੀਂ ਕਾਰ ਦੇ ਵਿੱਚ। ਦੋ ਹਜ਼ਾਰ ਤੇਰਾਂ ਮਾਡਲ ਦੀ ਕਾਰ ਆ, ਟੌਪ ਵੇਰੀਐਂਟ ਦੇ ਵਿੱਚ ਤੇ ਸੈਕੰਡ ਓਨਰ ਦੀ ਕਾਰ ਆ ਜੀ। ਇੱਕ ਵੀ ਰੁਪਿਆ ਕਾਰ ਦੇ ਉੱਪਰ ਲਾਉਣ ਦੀ ਜ਼ਰੂਰਤ ਨਹੀਂ, ਸਾਰੇ ਪਾਸੋਂ ਕਾਰ ਬਿਲਕੁਲ ਹੀ ਨਵੀਂ ਪਈ ਹੈਗੀ। ਸੱਤਰ ਤੋਂ ਅੱਸੀ ਪੈਸੇ ਕਾਰ ਦੇ ਟਾਇਰ ਪਏ ਨੇ। ਤੁਹਾਨੂੰ ਆਪਾਂ ਕਾਰ ਅੰਦਰੋਂ ਚੈੱਕ ਕਰਵਾ ਦਈਏ ਇੰਟੀਰੀਅਰ ਦੀ, ਬਿਲਕੁਲ ਹੀ ਨਵਾਂ ਇੰਟੀਰੀਅਰ ਪਿਆ ਕਾਰ ਦਾ। ਲਓ ਜੀ, ਕਾਰ ਦਾ ਇੰਟੀਰੀਅਰ ਚੈੱਕ ਕਰੋ, ਬਿਲਕੁਲ ਨਵਾਂ ਇੰਟੀਰੀਅਰ ਹੈਗਾ, ਵਧੀਆ ਕੁਆਲਿਟੀ ਦਾ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਹੈਗਾ, ਏਸੀ ਹੀਟਰ ਕਾਰ ਦਾ ਸਭ ਕੁਝ ਵਰਕਿੰਗ ਹੈ, ਕਾਗਜ਼ ਪੱਤਰ ਤੁਹਾਨੂੰ ਸਾਰੇ ਓਕੇ ਮਿਲ ਜਾਣਗੇ। ਹੋਂਡਾ ਅਮੇਜ਼ ਕਾਰ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ ਟੌਪ ਵੇਰੀਐਂਟ ਦੇ ਵਿੱਚ। ਇਹ ਕਾਰ ਦਾ ਰੇਟ ਰਹਿਣ ਵਾਲਾ ਸਿਰਫ ਔਰ ਸਿਰਫ ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ। ਬਾਕੀ ਜਿਸ ਕਿਸੇ ਭਰਾ ਨੇ ਕਾਰ ਦੇ ਉੱਪਰ ਲੋਨ ਕਰਵਾਉਣਾ ਹੋਇਆ, ਲੋਨ ਦੀ ਫੈਸਿਲਿਟੀ ਵੀ ਆਪਣੇ ਕੋਲ ਅਵੇਲੇਬਲ ਹੈਗੀ। ਪੰਜਾਹ ਹਜ਼ਾਰ ਡਾਊਨ ਪੇਮੈਂਟ ਭਰ ਕੇ ਆਪਾਂ ਲੋਨ ਕਰਵਾ ਦਾਂਗੇ ਤੁਹਾਡਾ। ਉਸ ਤੋਂ ਅਗਲੀ ਕਾਰ ਆ ਗਈ ਜੀ ਆਪਣੇ ਕੋਲੇ ਚੈਵਰੋਲਟ ਬੀਟ, ਐਵਰੇਜ ਦੀ ਰਾਣੀ ਵੀ ਕਹਿੰਦੇ ਨੇ ਇਹ ਕਾਰ ਨੂੰ, ਕਿਉਂਕਿ ਇਹ ਕਾਰ ਬਹੁਤ ਹੀ ਜ਼ਿਆਦਾ ਐਵਰੇਜ ਦਿੰਦੀ ਹੈਗੀ। ਦੋ ਹਜ਼ਾਰ ਚੌਦਾਂ ਮਾਡਲ ਦੇ ਵਿੱਚ ਕਾਰ ਹੈ ਜੀ ਤੇ ਫਸਟ ਓਨਰ ਹੈਗਾ, ਵਾਈਟ ਕਲਰ ਦੀ ਕਾਰ ਆ, ਪੱਕੇ ਹਰਿਆਣਾ ਨੰਬਰ ਦੀ ਕਾਰ ਆ ਜੀ। ਇੱਕ ਵਾਰ ਤੁਹਾਨੂੰ ਕਾਰ ਦੀ ਕੰਡੀਸ਼ਨ ਚੈੱਕ ਕਰਾ ਦਈਏ ਚਾਰੇ ਪਾਸਿਓਂ, ਬਿਲਕੁਲ ਹੀ ਨਵੀਂ ਕਾਰ ਪਈ ਹੈਗੀ, ਫਸਟ ਓਨਰ ਦੀ ਕਾਰ ਆ ਜੀ ਤੇ ਬਹੁਤ ਹੀ ਸਸਤੇ ਰੇਟ ਦੇ ਉੱਪਰ ਤੁਹਾਨੂੰ ਕਾਰ ਦੇ ਦਾਂਗੇ ਜੀ ਆਪਾਂ। ਇਹ ਕਾਰ 'ਚ ਹਲਕੀ ਫੁਲਕੀ ਟੱਚਿੰਗ ਤਾਂ ਜ਼ਰੂਰ ਆ, ਪਰ ਲੱਗੀ ਵੱਜੀ ਦੀ ਉਹ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੈ ਕਾਰ ਦੀ। ਕਾਰ ਦੇ ਵਿੱਚ ਟਾਇਰ ਵੀ ਬਿਲਕੁਲ ਨਵੇਂ ਪਏ ਨੇ ਤੇ ਆਪਾਂ ਤੁਹਾਨੂੰ ਕਾਰ ਅੰਦਰੋਂ ਚੈੱਕ ਕਰਾ ਦਈਏ। ਇੰਟੀਰੀਅਰ ਵਾਈਜ਼ ਬਿਲਕੁਲ ਹੀ ਨਵੀਂ ਕਾਰ ਪਈ ਹੈ। ਲਓ ਜੀ, ਚੈੱਕ ਕਰੋ ਇੰਟੀਰੀਅਰ ਦੀ ਕਾਰ, ਬਿਲਕੁਲ ਹੀ ਨਵੀਂ ਹੀ ਕਾਰ ਪਈ ਆ। ਵਧੀਆ ਕੁਆਲਿਟੀ ਦੇ ਸੀਟ ਕਵਰ ਪਏ ਨੇ ਕਾਰ ਦੇ ਵਿੱਚ, ਬਲੂਟੁੱਥ ਵਾਲਾ ਮਿਊਜ਼ਿਕ ਸਿਸਟਮ ਲੱਗਾ ਹੋਏਗਾ, ਏਸੀ, ਹੀਟਰ ਕਾਰ ਦਾ ਸਭ ਕੁਝ ਵਰਕਿੰਗ ਆ ਤੇ ਪਿਕਅਪ ਬਹੁਤ ਜ਼ਿਆਦਾ ਇਹ ਕਾਰ ਦੀ। ਇਹ ਕਾਰ ਦੇ ਦਾਂਗੇ ਸਿਰਫ ਔਰ ਸਿਰਫ ਆਪਾਂ ਤੁਹਾਨੂੰ ਇਹ ਇੱਕ ਲੱਖ ਤੇ ਵੀਹ ਹਜ਼ਾਰ ਦੀ, ਦੋ ਹਜ਼ਾਰ ਚੌਦਾਂ ਮਾਡਲ, ਫਸਟ ਓਨਰ ਦੀ ਕਾਰ ਜੀ। ਲਓ ਵੀ ਮਿੱਤਰੋ, ਇੱਕ ਵਾਰੀ ਆਪਾਂ ਤੁਹਾਨੂੰ ਕਾਰ ਦੇ ਇੰਜਨ ਦੀ ਕੰਡੀਸ਼ਨ ਚੈੱਕ ਕਰਾ ਦਈਏ। ਕਾਰ ਦੇ ਵਿੱਚ ਐਮਾਰੋਨ ਦੀ ਵਧੀਆ ਕੁਆਲਿਟੀ ਦੀ ਬੈਟਰੀ ਰੱਖੀ ਹੋਈ ਹੈ ਜੀ। ਬਾਕੀ ਇੰਜਨ ਹੀ ਬਿਲਕੁਲ ਹੀ ਨਵਾਂ ਪਿਆ, ਕਿਧਰੇ ਕੋਈ ਦਿੱਕਤ ਨਹੀਂ ਕਾਰ ਦੇ ਵਿੱਚ। ਬਹੁਤ ਸੋਹਣੀ ਕਾਰ ਆ, ਚਾਲ ਚਲਾਵਾ ਬਹੁਤ ਘੈਂਟ ਆ ਕਾਰ ਦਾ। ਉਸ ਤੋਂ ਅਗਲੀ ਕਾਰ ਆ ਗਈ ਜੀ ਸਵਿਫਟ ਡਿਜ਼ਾਇਰ, ਦੋ ਹਜ਼ਾਰ ਤੇਰਾਂ ਰਜਿਸਟਰ, ਚੌਦਾਂ ਮਾਡਲ। ਇਹ ਕਾਰ ਦੋ ਹਜ਼ਾਰ ਚੌਦਾਂ ਦੇ ਚੌਥੇ ਮਹੀਨੇ ਦੀ ਹੈ ਜੀ। ਕੰਡੀਸ਼ਨ ਚੈੱਕ ਕਰੋ ਕਾਰ ਦੀ, ਬਹੁਤ ਸੋਹਣੀ ਕਾਰ ਪਈ ਹੈ, ਚਾਲ ਚਲਾਵਾ ਬਹੁਤ ਘੈਂਟ ਹੈ ਇਹਦਾ ਵੀ ਕਾਰ ਦਾ। ਬਾਕੀ ਟਾਇਰ ਵੀ ਇਹ ਕਾਰ ਦੇ ਵਿੱਚ ਬਿਲਕੁਲ ਹੀ ਨਵੇਂ ਪਏ ਨੇਗੇ। ਫਸਟ ਓਨਰ ਦੀ ਕਾਰ ਆ, ਸਾਰੀ ਮੰਗੀ ਹੋਈ ਕਾਰ ਜੈਨੂਅਨ ਹੈਗੀ। ਐਚ ਆਰ ਛੱਬੀ ਹਰਿਆਣਾ ਦਾ ਨੰਬਰ ਆ ਕਾਰ ਦਾ। ਬਾਕੀ ਇੱਕ ਵਾਰੀ ਆਪਾਂ ਤੁਹਾਨੂੰ ਕਾਰ ਦਾ ਇੰਟੀਰੀਅਰ ਚੈੱਕ ਕਰਵਾ ਦਈਏ। ਅੰਦਰੋਂ ਵੀ ਕਾਰ ਬਿਲਕੁਲ ਹੀ ਨਵੀਂ ਪਈ ਹੈਗੀ। ਲਓ ਜੀ, ਚੈੱਕ ਕਰੋ, ਨਵੇਂ ਸੀਟ ਕਵਰ ਪਏ ਨੇ ਕਾਰ ਦੇ ਵਿੱਚ। ਕਾਰ ਸਿਰਫ ਚੁਰਾਨਵੇਂ ਹਜ਼ਾਰ ਚੱਲੀ ਆ, ਏਜੰਸੀ ਰਿਕਾਰਡ, ਕਾਗਜ਼ ਪੱਤਰ ਤੁਹਾਨੂੰ ਸਾਰੇ ਓਕੇ ਮਿਲ ਜਾਣਗੇ। ਓਰੀਜਨਲ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਕਾਰ ਦੇ ਵਿੱਚ। ਫਸਟ ਓਨਰ ਦੀ ਕਾਰ ਆ ਜੀ, ਦੋ ਹਜ਼ਾਰ ਤੇਰਾਂ ਰਜਿਸਟਰ, ਚੌਦਾਂ ਮਾਡਲ, ਸਾਰੇ ਸੀਸੇ ਕਾਰ ਦੇ ਨਾਲ ਦੇ ਨੇਗੇ। ਇੰਜਣ ਦੀ, ਡੱਗੀ ਦੀ, ਸਾਰੇ ਪਾਸਿਓਂ ਕਾਰ ਬਿਲਕੁਲ ਹੀ ਨਵੀਂ ਪਈ ਹੈਗੀ। ਇਹ ਕਾਰ ਦੇ ਦਾਂਗੇ ਸਿਰਫ ਔਰ ਸਿਰਫ ਤੁਹਾਨੂੰ ਆਪਾਂ ਇਹ ਤਿੰਨ ਲੱਖ ਤੇ ਦਸ ਹਜ਼ਾਰ ਦੀ। ਬਾਕੀ ਲੋਨ ਦੀ ਫੈਸਿਲਿਟੀ ਵੀ ਆਪਣੇ ਕੋਲ ਅਵੇਲੇਬਲ ਹੈ ਕਿ ਜਿਸ ਕਿਸੇ ਭਰਾ ਨੇ ਕਾਰ ਦੇ ਉੱਪਰ ਲੋਨ ਕਰਵਾਉਣਾ ਹੋਇਆ, ਲੋਨ ਵੀ ਆਪਾਂ ਕਰਵਾ ਦਾਂਗੇ। ਇੱਕ ਵਾਰੀ ਆਪਾਂ ਤੁਹਾਨੂੰ ਕਾਰ ਦੀ ਡੱਗੀ ਚੈੱਕ ਕਰਾ ਦਈਏ, ਬਿਲਕੁਲ ਹੀ ਨਵੀਂ ਡੱਗੀ ਪਈ ਹੈ ਕਾਰ ਦੀ। ਲਓ ਜੀ, ਡੱਗੀ ਦੀ ਕੰਡੀਸ਼ਨ ਚੈੱਕ ਕਰੋ ਕਾਰ ਦੀ, ਨਵੀਂ ਵਾਂਗੂ ਸਟਿੱਪਣੀ ਵੀ ਹੈ ਤੇ ਕਾਰ ਦੇ ਵਿੱਚ ਕਿਧਰੇ ਕੋਈ ਗਿਲਾਵਟ ਨਹੀਂ, ਬਿਲਕੁਲ ਹੀ ਨਵੀਂ ਡਿੱਗੀ ਪਈ ਹੈਗੀ ਜੀ ਕਾਰ ਦੀ।
अगर तुम्हें ये वीडियो पसंद आए तो लाइक मारो, एम करते हैं तीन मिलियन लाइक्स के लिए। और जो लोग नए हैं तो सब्सक्राइब करो ना यार, वो जो लाल वाला बटन है उसके साथ लड़ाई करो या कॉम्प्रो, मुझे नहीं पता, बस क्लिक हो जाना चाहिए।